ਕਾਂਗਰਸ ਪਾਰਟੀ ਨੇ Punjab ਵਿੱਚ ਲੋਕ ਸਭਾ ਚੋਣਾਂ ਲਈ ਬਿਗੁਲ ਵਜਾ ਦਿੱਤਾ ਹੈ। ਇਸ ਰੈਲੀ ਵਿੱਚ ਸਭ ਤੋਂ ਖਾਸ ਗੱਲ ਇਹ ਰਹੀ ਕਿ ਪੂਰੀ ਰੈਲੀ ਵਿੱਚ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੂੰ ਬੋਲਣ ਹੀ ਨਹੀਂ ਦਿੱਤਾ ਗਿਆ, ਜਿਸ ਦੀ ਨਾਰਾਜ਼ਗੀ ਸਿੱਧੂ ਦੇ ਚਿਹਰੇ ਉੱਪਰ ਸਾਫ਼ ਨਜ਼ਰ ਆਈ। Moga rally ਵਿੱਚ ਸਟੇਜ ਤੇ ਨਾ ਬੋਲਣ ਦਿੱਤੇ ਜਾਣ ਤੇ ਨਵਜੋਤ ਸਿੰਘ ਸਿੱਧੂ ਨਾਰਾਜ਼ ਹੋ ਗਏ। ਸਿੱਧੂ ਨੇ ਕਿਹਾ, ਮੈਂ rahul Gandhi ਦੀ ਰੈਲੀ ਵਿੱਚ ਬੋਲਣ ਲਈ ਠੀਕ ਨਹੀਂ ਹਾਂ। ਮੈਂ ਤਾਂ ਇੱਕ ਪ੍ਰਵਕਤਾ ਅਤੇ ਪ੍ਰਚਾਰਕ ਦੇ ਰੂਪ ਵਿੱਚ ਵੀ ਠੀਕ ਨਹੀਂ ਹਾਂ। ਪਹਿਲਾਂ ਮੈਨੂੰ ਬੋਲਣ ਲਈ ਸੱਦਾ ਦਿੱਤਾ ਜਾਂਦਾ ਸੀ, ਪਰ ਇਸ ਰੈਲੀ ਨੇ ਮੈਨੂੰ ਮੇਰੀ ਜਗ੍ਹਾ ਦਿਖਾ ਦਿੱਤੀ ਹੈ। ਸਿੱਧੂ ਨੇ ਕਿਹਾ, ਇਹ ਸਪਸ਼ਟ ਹੈ ਕਿ ਪਾਰਟੀ ਲਈ ਕੌਣ ਲੋਕ ਪ੍ਰਚਾਰ ਕਰਨਗੇ। ਉਹਨਾਂ ਨੇ ਕਿਹਾ ਕਿ ਸੀਐਮ ਨੇ 4 ਵਕਤਾਵਾਂ ਦੇ ਨਾਮ ਦੇਣ ਨੂੰ ਕਿਹਾ ਸੀ। ਸਿੱਧੂ ਮੁਤਾਬਕ ਉਹ ਬਾਲਾਕੋਟ ਹਵਾਈ ਹਮਲੇ ਤੇ ਸੀਐਮ ਮੋਦੀ ਤੇ ਹਮਲਾ ਬੋਲਣ ਦੀ ਤਿਆਰੀ ਕਰਕੇ ਆਏ ਸਨ। Sunil Jakhar ਦਾ ਵੀ ਕਹਿਣਾ ਸੀ ਕਿ ਸਿੱਧੂ ਨੂੰ ਸਪੀਚ ਦੇਣੀ ਚਾਹੀਦੀ ਸੀ। ਦੱਸ ਦਈਏ ਕਿ ਸਿੱਧੂ ਨੂੰ ਭਾਸ਼ਣ ਦੇਣ ਤੋਂ ਰੋਕਣ ਲਈ ਕਿਹਾ ਗਿਆ ਸੀ ਕਿ rahul Gandhi ਨੂੰ ਕਾਂਗੜਾ ਰੈਲੀ ਵਿੱਚ ਪਹੁੰਚਣ ਤੇ ਦੇਰੀ ਹੋ ਰਹੀ ਹੈ, ਸਿਰਫ ਜਾਖੜ ਅਤੇ ਆਸ਼ਾ ਕੁਮਾਰੀ ਅਤੇ ਰਾਹੁਲ ਹੀ ਭਾਸ਼ਣ ਦੇਣਗੇ। ਬਹਰਹਾਲ ਇਸ ਰੈਲੀ ਵਿੱਚ ਭਾਸ਼ਣ ਨਾ ਦੇ ਸਕਣ ਦੀ ਨਾਰਾਜ਼ਗੀ ਸਿੱਧੂ ਦੀਆਂ ਗੱਲਾਂ ਤੋਂ ਸਾਫ਼ ਤੌਰ ਤੇ ਲਗਾਈ ਜਾ ਸਕਦੀ ਹੈ।
ਇਹ ਮੇਰਾ ਖਿਆਲ ਤੁਹਾਡਾ ਡੇਲੀ ਪੋਸਟ, ਤੁਸੀਂ ਪੁੱਠਾ ਜਿਹਾ ਸਵਾਲ ਕਰਦੇ ਹੋ। ਅੱਜ ਡਿਪਾਰਟਮੈਂਟ ਕੋਆਪਰੇਟਿਵ ਦਾ ਜ਼ਿਆਦਾ ਸੀ ਰੋਲ, ਉਸ ਕਰਕੇ ਕੋਆਪਰੇਸ਼ਨ ਮਿਨਿਸਟਰ ਨੇ ਉਹਨੂੰ ਸਟੇਜ ਨੂੰ ਕੰਡਕਟ ਕਰਨਾ ਸੀ। ਸਿੱਧੂ ਸਾਹਿਬ ਤੇ ਮੈਂ, ਸੁਖਜਿੰਦਰ ਸਿੰਘ ਰੰਧਾਵਾ ਤੇ ਸਿੱਧੂ ਚ ਕਦੀ ਕੋਈ ਅਸੈਂਬਲੀ ਚ ਵੇਖਦੇ ਹੋ? ਅਸੀਂ ਦੋਨੋਂ ਹੀ ਅਕਾਲੀਆਂ ਦੀ ਧੌਣ ਨੱਪਦੇ ਹਾਂ ਤੇ ਇੱਥੇ ਵੀ ਨੱਪਾਂਗੇ। ਜਦੋਂ ਇਲੈਕਸ਼ਨ ਆਏਗੀ, ਦੋਵੇਂ ਫੇਰ ਤੇ ਇਕੱਠੇ ਹੋ ਕੇ ਕਰਾਂਗੇ। ਇਹ ਨੈਸ਼ਨਲ ਲੈਵਲ rahul Gandhi ਦੇ ਰੈਲੀ ਸੀ, ਇਹਦੇ ਚ ਚਾਰ ਬੰਦੇ ਹੀ ਬੋਲਣਾ ਸੀ, ਕਿਸੇ ਦੀ ਹੋਰ ਕੋਈ ਸਪੀਚ ਨਹੀਂ ਸੀ।
ਨਹੀਂ, ਪਰ ਸਵਾਲ ਇਸ ਕਰਕੇ ਹੈ, ਗੱਲ ਇਹ ਨਹੀਂ ਹੈ ਕਿ ਕੌਣ ਪੁੱਛ ਰਿਹਾ, ਕੌਣ ਨਹੀਂ ਪੁੱਛ ਰਿਹਾ, ਕਿ ਸਿੱਧੂ ਸਾਹਿਬ ਸਟਾਰ ਪ੍ਰਚਾਰਕ ਨੇ, ਤਿੰਨ ਸਟੇਟਾਂ 'ਚ ਜਿੱਤ ਹੋਈ ਹੈ।
ਮੇਰੀ ਭਾਈ ਸਾਹਿਬ, ਇਹ ਸਿਰਫ ਇੱਥੇ ਚਾਰ ਬੰਦਿਆਂ ਬੋਲਣਾ ਸੀ, ਚੀਫ ਮਿਨਿਸਟਰ, ਪ੍ਰੈਜ਼ੀਡੈਂਟ, ਆਸ਼ਾ ਕੁਮਾਰੀ ਤੇ ਉਹਨਾਂ ਨੇ ਉਹ ਸਾਰੇ।
ਤਾਂ
ਦੱਸ ਦਈਏ ਕਿ ਕਾਂਗਰਸ ਵੱਲੋਂ ਚੋਣ ਮੁਹਿੰਮ ਦੀ ਸ਼ੁਰੂਆਤ ਮੋਗਾ ਜ਼ਿਲ੍ਹੇ ਦੇ ਕਿੱਲੀ ਚਾਹਲਾ ਪਿੰਡ ਤੋਂ ਮਹਾਰੈਲੀ ਕਰਕੇ ਕਰ ਦਿੱਤੀ ਗਈ ਹੈ, ਜਿਸ 'ਚ ਜੈ ਜਵਾਨ ਜੈ ਹਿੰਦੁਸਤਾਨ ਦਾ ਨਾਅਰਾ ਦਿੱਤਾ ਗਿਆ। ਲੋਕ ਸਭਾ ਚੋਣਾਂ ਤੋਂ ਪਹਿਲਾਂ rahul Gandhi ਦੀ ਅਗਵਾਈ 'ਚ ਹੋਈ ਇਸ ਰੈਲੀ 'ਚ ਮੁੱਖ ਮੰਤਰੀ Captain Amarinder Singh ਸਮੇਤ ਕਾਂਗਰਸ ਦੇ ਕਈ ਹੋਰ ਦਿੱਗਜ ਨੇਤਾ ਵੀ ਸ਼ਾਮਿਲ ਹੋਏ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।